ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅਰੰਭ ਕਿਰਪਾ ਸਦਕੇ ਅੱਜ ਆਪਾਂ ਇਕੱਤਰ ਹੋਏ ਹਾਂ। ਆਪਣੇ ਕੋਲੇ ਸਮੁੱਚੀਆਂ ਸਾਰੇ ਹੀ ਪਾਰਟੀਆਂ ਦੇ ਨੁਮਾਇੰਦੇ ਸੱਜਣਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਸਮੁੱਚੇ ਨਗਰ ਨੂੰ ਚੜ੍ਹਦੀ ਕਲਾ, ਏਕਤਾ, ਇਤਫਾਕ ਇਸੇ ਤਰ੍ਹਾਂ ਬਰਕਰਾਰ ਰਵੇ। ਇਹ ਸਾਲ 2026 ਸਭਨਾਂ ਲਈ ਚੰਗੀ ਸਿਹਤ, ਚੰਗੇ ਰੁਜ਼ਗਾਰ ਵਾਲਾ, ਪਰਿਵਾਰ ਵਿੱਚ ਏਕਤਾ, ਇਤਫਾਕ ਅਤੇ ਮਾਂ ਪਿਓ ਦੀ ਸੇਵਾ ਵਾਲਾ ਹੋਵੇ। ਸਾਡੇ ਕੋਲੇ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਸੱਜਣ, ਕਾਂਗਰਸ ਪਾਰਟੀ ਦੇ, ਆਮ ਪਾਰਟੀ ਦੇ, ਅਕਾਲੀ ਦਲ ਦੇ ਸਾਰੇ ਹੀ ਨੁਮਾਇੰਦੇ ਪਹੁੰਚੇ ਨੇ। ਸਾਰਿਆਂ ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ। ਵੱਲੋਂ ਦਵਿੰਦਰ ਸਿੰਘ ਜੀ ਹਤਕਾਰੀ ਮੈਡੀਕਲ ਸਟੋਰ ਅੰਕਲ ਜੀ ਅਤੇ ਸਮੁੱਚੇ ਟੈਕਸੀ ਸਟੈਂਡ ਦੁਕਾਨਦਾਰ ਅਤੇ ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਨੂੰ ਜੀਓ ਆਇਆਂ ਆਖਦੇ ਹਾਂ। ਪਰਮਾਤਮਾ ਆਪਣਾ ਏਕਾ ਇਸੇ ਤਰ੍ਹਾਂ ਬਰਕਰਾਰ ਰਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਨਗਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਰੰਭ ਕਿਰਪਾ ਸਦਕੇ ਬੁਲੰਦੀਆਂ ਨੂੰ ਛੂਵੇ। ਇੱਥੇ ਸਮਾਪਤੀ ਹੈ ਅਤੇ ਸਮੁੱਚੇ ਨਗਰ ਦੇ ਜੋ ਨੁਮਾਇੰਦੇ ਵੀਰ ਆਏ ਨੇ, ਸਭ ਨੇ ਜਲ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਅਤੇ ਪਰਮਾਤਮਾ ਫਿਰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ। ਸਾਰੇ ਹੀ ਲੀਡਰ ਸਾਹਿਬਾਨਾਂ ਦਾ ਅਤੇ ਸਮੁੱਚੇ ਨਗਰ ਦਾ ਦਿਲ ਦੀ ਗਹਿਰਾਈਆਂ ਤੋਂ ਅੰਕਲ ਦਵਿੰਦਰ ਸਿੰਘ ਜੀ ਹਤਕਾਰੀ ਮੈਡੀਕਲ ਸਟੋਰ ਅਤੇ ਸਮੁੱਚਾ ਟੈਕਸੀ ਸਟੈਂਡ ਅਤੇ ਬੱਸ ਸਟੈਂਡ ਦੁਕਾਨਦਾਰ ਭਾਈਚਾਰੇ ਵੱਲੋਂ ਬਹੁਤ ਬਹੁਤ ਧੰਨਵਾਦ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਪਿੰਡ ਪੱਤੋ ਹੀਰਾ ਸਿੰਘ ਵਿਖੇ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ ਆ। ਸੋ ਸਾਡੇ ਨਾਲ ਪਿੰਡ ਪੱਤੋ ਹੀਰਾ ਸਿੰਘ ਦੇ ਮੋਹਤਬਰ ਆਗੂ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ ਜੀ, ਜਿਹੜਾ ਅੱਜ ਪਿੰਡ ਪੱਤੋ ਹੀਰਾ ਸਿੰਘ ਵਿਖੇ ਬੱਸ ਸਟੈਂਡ ਤੇ ਅੱਜ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਪਹਿਲਾਂ ਤਾਂ ਸਾਰੇ ਹੀ ਦੇਸ਼ ਵਿਦੇਸ਼ ਜਿੱਥੇ ਵੀ ਫਿਕਰਮੰਦ ਮੀਡੀਆ ਜਾ ਰਿਹਾ, ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਸਮੁੱਚੇ NRI ਵੀਰ ਅਤੇ ਸਮੁੱਚੇ ਸਾਡੇ ਪਿੰਡ ਪੱਤੋ ਹੀਰਾ ਸਿੰਘ ਦੇ ਸਾਰੇ ਹੀ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰਮਾਤਮਾ ਸਮੁੱਚੇ ਨਗਰ ਤੇ ਚੜ੍ਹਦੀ ਕਲਾ, ਏਕਤਾ, ਇਤਫਾਕ ਬਖਸ਼ੇ।
ਅੱਜ ਹਰ ਸਾਲ ਦੀ ਤਰ੍ਹਾਂ ਜੋ ਜਨਵਰੀ ਮਹੀਨੇ ਦੇ ਵਿੱਚ ਨਗਰ ਪਿੰਡ ਪੱਤੋ ਹੀਰਾ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਆਰੰਭ ਕਿਰਪਾ ਸਦਕਾ ਸਰਦਾਰ ਦਵਿੰਦਰ ਸਿੰਘ ਜੀ ਹਤਕਾਰੀ ਮੈਡੀਕਲ ਸਟੋਰ ਅਤੇ ਸਮੁੱਚਾ ਟੈਕਸੀ ਸਟੈਂਡ ਭਾਈਚਾਰਾ ਅਤੇ ਸਮੁੱਚੇ ਦੁਕਾਨਦਾਰ ਮੇਨ ਬਾਜ਼ਾਰ ਜਾਂ ਅੱਡੇ ਦੀਆਂ ਜੋ ਵੀ ਆਪਣੇ ਦੁਕਾਨਾਂ ਨੇ, ਸਾਰੇ ਭਾਈਚਾਰੇ ਵੱਲੋਂ ਸਮੁੱਚੀ ਗ੍ਰਾਮ ਪੰਚਾਇਤ, ਵੱਖੋ ਵੱਖਰੀਆਂ ਪਾਰਟੀਆਂ ਦੇ ਨੁਮਾਇੰਦੇ ਸੱਜਣ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਦੇ ਸਹਿਯੋਗ ਦੇ ਨਾਲ ਬੜਾ ਹੀ ਵਧੀਆ ਐਤਕੀਂ ਵਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਪਾਏ ਗਏ ਨੇ। ਬੜਾ ਹੀ ਸ਼ਰਧਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਸਾਰਾ ਦਿਨ ਟੁੱਟ ਲੰਗਰ ਚੱਲਦਾ ਹੈ। ਬੜਾ ਹੀ ਨਗਰ ਦਾ ਸਹਿਯੋਗ ਮਿਲਿਆ। ਇਹ ਪਵਿੱਤਰ ਜੋ ਤਿਉਹਾਰ ਹੁੰਦਾ ਹਰ ਸਾਲ ਨਗਰ ਦੀ ਚੜ੍ਹਦੀ ਕਲਾ ਵਾਸਤੇ ਸੁੱਖ ਸ਼ਾਂਤੀ ਨਾਲ ਸਿਰੇ ਚੜ੍ਹਿਆ ਹੈ ਅਤੇ ਅਸੀਂ ਸਮੁੱਚੇ ਨਗਰ ਦੀ ਚੜ੍ਹਦੀ ਕਲਾ ਕਾਮਨਾਵਾਂ ਮੰਗਦੇ ਹਾਂ ਕਿ ਇਹ ਨਗਰ ਏਕਤਾ ਇਤਫਾਕ ਵਿੱਚ ਰਵੇ ਅਤੇ ਸਾਡੀਆਂ ਦੁਆਵਾਂ ਹਮੇਸ਼ਾ ਨਗਰ ਦੇ ਲਈ ਖੁਸ਼ਹਾਲੀ ਜੀਵਨ ਅਤੇ ਚੜ੍ਹਦੀ ਕਲਾ ਵਾਲੀਆਂ ਹੀ ਰਹਿਣਗੀਆਂ ਤੇ ਅਸੀਂ ਸਾਰੇ ਹੀ ਨਗਰ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।